ਪਤਾ ਨਹੀਂ ਕਿਸੇ ਨੂੰ ਪੱਬੇ ਦੀ ਜੀਵਨੀ ਬਾਰੇ। ਚਲੋ ਅੱਜ ਪੱਬੇ ਦੀ ਜੀਵਨੀ ਬਾਰੇ ਦੱਸਦੇ ਆ। ਪੱਬੇ ਹੋਣੀ ਆ ਤਿੰਨ ਭਰਾ, ਪ੍ਰਭ ਹੁਣੀ, ਤੇ ਪ੍ਰਭ ਹੁਣਾਂ ਦਾ ਪਿੰਡ ਹੈਗਾ ਵਾ ਚੋਲੇ ਸਾਹਿਬ ਲਾਗੇ। ਕਿਹੜਾ ਪਿੰਡ ਹੈ?
ਕਮੋ।
ਕਮੋ ਪਿੰਡ ਆ ਚੋਲਾ ਸਾਹਿਬ ਲਾਗੇ।
ਕਮੋਟਾ ਵਾਲਾ।
ਹਾਂ, ਸੁਰ ਸਿੰਘ ਰਹਿੰਦੇ ਆਪਦੇ ਨਾਨਕੇ ਘਰ। ਤੇ ਇਹਨਾਂ ਦੇ ਡੈ- ਡੈਡੀ ਦੀ ਡੈਥ ਹੋ ਗਈ।
ਡੈਡੀ ਦੀ death ਹੋ
ਡੈਡੀ ਦੀ ਡੈਥ ਹੋ ਗਈ ਜਦੋਂ ਨਿੱਕੇ ਨਿੱਕੇ ਸੀ ਇਹ। ਉਸ ਤੋਂ ਬਾਅਦ ਚ ਫਿਰ ਇਹਦਾ ਮਾਮਾ ਪਹਿਲੋਂ ਇਹਨਾਂ ਨੂੰ ਇੱਥੇ ਲੈ ਆਏ ਤੋਂ ਇੱਥੇ ਸੁਰ ਸਿੰਘ ਵੀ ਸਮਝ ਲਓ ਵੀ ਇੱਕ ਨਿੱਕੇ ਨਿੱਕੇ ਤਿੰਨ ਚਾਰ ਜਵਾਕ ਸਾਹਮਣੇ, ਇੱਕ ਇਹਨਾਂ ਦੀ ਭੈਣ ਆ, ਤਿੰਨ ਭਰਾ।
ਹਾਂਜੀ।
ਤੇ ਮਾਤਾ ਨੇ ਕਿੱਦਾਂ ਪਾਲੇ ਹੋਣਗੇ, ਕਿੱਦਾਂ ਕੀਤਾ ਹੋਊਗਾ, ਨਾਨਕੇ ਰਹਿ ਕੇ ਸਾਰਾ ਕੁਝ ਕੀਤਾ ਹਨਾ। ਤੇ ਇਹਨੇ ਮੈਨੂੰ ਅੱਗੇ ਵੀ ਇੱਕ ਦਿਨ ਗੱਲ ਕਹੀ, ਕਹਿੰਦਾ ਵੀ ਮਾਤਾ ਮੇਰੀ ਨੇ ਦੁੱਖ ਬੜੇ ਵੇਖੇ ਆ ਭਲਵਾਨਾ, ਆਪਾਂ ਵਿਆਹ ਕਰਨਾ ਤੇ ਕੁੜੀ ਆਪਾਂ ਨੂੰ ਚਾਹੀਦੀ ਜਿਹੜੀ ਮੇਰੀ ਮਾਤਾ ਨੂੰ ਸੁੱਖ ਦੇਵੇ। ਤੇ ਮੈਨੂੰ ਵੀ ਬੜੀ ਵਧੀਆ ਗੱਲ ਪੱਬੇ ਲੱਗੀ ਏ ਵੀ ਆਪਾਂ ਨੂੰ ਮਾਤਾ ਮੇਰੀ ਨੇ ਦੁੱਖ ਬੜੇ ਵੇਖੇ ਆ, ਕੁੜੀ ਆਪਾਂ ਨੂੰ ਉਹ ਚਾਹੀਦੀ ਆ ਵੀ ਜਿਹੜੀ ਮੇਰੀ ਮੇਰੀ ਮੰਮੀ ਨੂੰ ਨਾ ਸੁੱਖ ਦੇਵੇ।
ਹਾਂਜੀ।
ਵੀ ਯਾਰ ਹੁਣ ਮਾੜਾ ਥੋੜੀ ਐ, ਹੁਣ ਇੱਕ ਇੱਕ ਦੋ ਦੋ ਜੱਫੇ ਪਾਉਂਦਾ ਤੇ ਇਹ ਕਿਤੇ ਯੂਰਪ ਜਾਣ ਵਾਲਾ ਨਹੀਂ।
ਹਾਂ, ਸੱਚੀ ਗੱਲ
ਹੈ, ਇੰਗਲੈਂਡ ਜਾਣ ਵਾਲਾ ਨਹੀਂ। ਆਪਾਂ ਗੱਲਾਂ ਇਹ ਫਿਰ ਇਹ ਗੱਲਾਂ ਕਰਦੇ ਵੀ ਅਜੇ ਤੱਕ ਚਵਾਰਾ ਕਿਤੇ ਨਹੀਂ ਗਿਆ।
ਹੂੰ।
ਤੇ ਫਿਰ ਇਹ ਇਹ ਚੀਜ਼ਾਂ ਫਿਰ ਵੇਖਣ ਨਾ ਜੇ ਬੰਦੇ ਹੁਣ ਪ੍ਰਮੋਟਰ ਆ ਕੋਈ, ਜੇ ਹੁਣ ਮੰਨ ਕੇ ਚੱਲੋ ਕਿੰਨਾ ਚਿਰ ਹੋ ਗਿਆ ਆਪਣੇ ਨਾਲ ਖੇਡਦੇ, ਕਿਸੇ ਦੀ ਨਿਗਾਹ 'ਚ ਨਹੀਂ ਆਇਆ। ਜੇ ਇੱਕ ਗੱਲ ਆ, ਤੁਸੀਂ ਚਾਰ ਜਾਫੀ ਚੰਗੇ ਕਰਦੇ ਜੇ, ਇੱਕ ਮਾੜਾ ਕਰ ਲਓ, ਉਹਨੂੰ ਦੂਜਿਆਂ ਨੇ ਕਵਰ ਕਰ ਹੀ ਦੇਣਾ।